ਛੋਟਾ ਸ਼ੁਭ subhdeep sidhu Sidhu Moosewala ਹੀ ਬਣੂਗਾ।
ਅੱਛਾ।
ਹਾਂ, ਇਹ ਕਹਿਣ ਦੀ ਲੋੜ ਨਹੀਂ, ਇਹ ਸਿੱਧੂ ਮੂਸੇਵਾਲਾ ਹੀ ਬਣੂਗਾ। ਮੈਨੂੰ ਫੋਨ ਆਇਆ, ਕਹਿੰਦੇ ਜੀ ਸਿੱਧੂ ਨੇ ਆਉਣਾ ਹੈ। ਮੈਂ ਕਿਹਾ ਜੀ ਕੋਈ ਨਹੀਂ, ਆ ਜਾਓ। ਤੇ ਮੈਨੂੰ ਫੇਰ ਦੁਬਾਰੇ ਫੋਨ ਆਇਆ, ਕਹਿੰਦੇ ਸਿੱਧੂ ਆਊਗਾ। ਮੈਂ ਕਿਹਾ ਸਿੱਧੂ ਆਊਗਾ? ਕਹਿੰਦਾ ਸਿੱਧੂ ਮੂਸੇਵਾਲਾ ਆਊਗਾ।
ਅੱਛਾ।
ਮੈਂ ਸ਼ੌਕ ਹੋ ਗਿਆ। ਮੈਂ ਜਾ ਰਿਹਾ ਸੀ ਫਾਟਕ ਤੇ, ਤੇ ਮੈਂ ਨਿਕਲਿਆ ਫਾਟਕ ਤੋਂ, ਮੈਂ ਆਪਣੀ ਐਕਟਿਵਾ ਤੇ ਸੀਗਾ।
ਹੂੰ
ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਗੱਡੀ ਕਿਹੜੀ? ਜਦੋਂ ਮੈਂ ਦੇਖਿਆ, ਉਹਨਾਂ ਦਾ ਇੰਨਾ ਮਾਈਂਡ ਸੈਟਅਪ ਸੀਗਾ, ਉਹਨਾਂ ਨੇ ਐਂ ਸਟੀਅਰਿੰਗ ਤੇ ਹੱਥ ਸੀਗਾ, ਉਹਨੇ ਉੱਥੋਂ ਐਂ ਹੱਥ ਖੜਾ ਕਰਤਾ। ਉਹ ਮੈਂ ਆਇਆ, ਮੈਂ ਕਿਹਾ ਯਾਰ ਇੱਕ ਸਟਾਰ ਮੈਨੂੰ ਐਂ ਹੱਥ ਖੜਾ ਕਰ ਰਿਹਾ। ਐਟੀਟਿਊਡ ਤਾਂ ਇੱਕ ਪਰਸੈਂਟ ਵੀ ਨਹੀਂ ਸੀ। ਜੇ ਐਟੀਟਿਊਡ ਹੁੰਦਾ ਤਾਂ ਪਿੰਡ ਕਿਉਂ ਰਹਿੰਦਾ ਉਹ?
ਹੂੰ
ਫਿਰ ਚੰਡੀਗੜ੍ਹ, ਮੋਹਾਲੀ, ਹੋਮਲੈਂਡ ਸਾਰੇ ਕਿਤੇ ਉੱਥੇ ਰਹਿੰਦਾ।
ਤਾਂ ਕਿੰਨੀ ਖੁਸ਼ੀ ਹੈ, ਛੋਟਾ ਸ਼ੁਭ ਆਇਆ ਹੈ।
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ। ਸਾਰਾ ਕੁਝ ਉਹਦੇ ਵੱਡੇ ਹੁੰਦੇ ਹੀ ਦੁਬਾਰਾ ਇਹ ਸਟਾਰਟ ਹੋ ਜਾਊਗਾ।
ਤੁਸੀਂ ਜਦੋਂ ਉਹ ਦੇਖੀ ਤਸਵੀਰ, ਪਿਤਾ ਨੇ ਝੋਲੀ ਚੁੱਕਿਆ ਹੈ ਛੋਟੇ ਸ਼ੁਭ ਨੂੰ, ਉਦੋਂ ਦੇਖ ਕੇ ਤੁਸੀਂ ਕੀ ਮਹਿਸੂਸ ਕੀਤਾ?
ਮੈਨੂੰ ਬਹੁਤ ਖੁਸ਼ੀ ਹੋਈ ਜੀ। ਆਪਣੇ ਦੋਸਤ ਉਹਨੇ ਇਕਬਾਲ ਨਹੀਂ ਸਾਂਝੀ ਕੀਤੀ ਸੀਗੀ, ਉਹਦੇ 'ਚ ਮੈਂ ਸੇਵ ਕਰੀ ਸੀ ਸਾਰੀਆਂ ਪੋਸਟਾਂ। ਮੂਸੇ ਪਿੰਡ ਨੂੰ ਤਾਂ ਪਹਿਲਾਂ ਕੋਈ ਜਾਣਦਾ ਹੀ ਨਹੀਂ ਸੀਗਾ ਜੀ। ਮੂਸੇ ਪਿੰਡ ਜਦੋਂ ਆਪ ਵੀ ਦੱਸਦੇ ਹੁੰਦੇ ਸੀ ਕਿ ਪਹਿਲਾਂ ਬੱਸ ਨਹੀਂ ਜਾਂਦੀ ਸੀਗੀ, ਬੱਸ ਸੱਚੀ ਨਹੀਂ ਜਾਂਦੀ ਸੀਗੀ।
ਸਿੱਧੂ ਮੂਸੇਵਾਲਾ ਦੀ ਹਵੇਲੀ 'ਚ ਕਿਲਕਾਰੀਆਂ ਗੂੰਜੀਆਂ ਨੇ ਤੇ ਇਸ ਖੁਸ਼ੀ ਨੂੰ ਲੈ ਕੇ ਹਰ ਪਾਸੇ ਖੁਸ਼ੀ ਦਾ ਮਾਹੌਲ ਹੈ, ਜਸ਼ਨ ਮਨਾਏ ਜਾ ਰਹੇ ਨੇ ਮੂਸਾ ਪਿੰਡ 'ਚ। ਪਰ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਹੜੇ ਨੌਜਵਾਨ ਦੇ ਕੋਲ ਆ ਕੇ ਸਿੱਧੂ ਮੂਸੇਵਾਲਾ ਮੇਕਅਪ ਕਰਵਾਉਂਦੇ ਸੀ। Mansa ਦਾ ਰਹਿਣ ਵਾਲਾ ਨੌਜਵਾਨ ਹੈ ਤੇ Mansa ਦੇ ਵਿੱਚ ਹੀ ਨੌਜਵਾਨ ਦਾ ਸੈਲੂਨ ਹੈ ਤੇ ਇਸ ਸੈਲੂਨ ਦੇ ਵਿੱਚ ਆ ਕੇ ਸਿੱਧੂ ਮੂਸੇਵਾਲਾ ਮੇਕਅਪ ਕਰਵਾਉਂਦੇ ਸੀ। ਤੇ ਇਸ ਵਕਤ ਅਸੀਂ Mansa ਦੇ ਉਸੇ ਸੈਲੂਨ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ ਉਹ ਨੌਜਵਾਨ ਵੀ ਮੌਜੂਦ ਹੈ ਜਿਸ ਦਾ ਨਾਮ ਮਨੀਸ਼ ਹੈ। ਗੱਲਬਾਤ ਅਸੀਂ ਕਰਦੇ ਹਾਂ। ਕੀ ਹਾਲ ਚਾਲ ਨੇ ਭਾਜੀ?
ਵਧੀਆ ਭਾਈ, ਵਧੀਆ ਜੀ।
ਖੁਸ਼ੀ ਦਾ ਮੌਕਾ ਵੀ ਹੈ, ਛੋਟੇ ਸ਼ੁਭ ਦਾ ਜਨਮ ਹੋਇਆ ਹੈ, ਤਾਂ ਪਹਿਲਾਂ ਤੇ ਖੁਸ਼ੀ ਆਪਣੀ ਸਾਂਝੀ ਕਰੋ।
ਖੁਸ਼ੀ ਦਾ ਮੌਕਾ ਬਹੁਤ। ਹਾਂਜੀ ਹਾਂਜੀ। ਖੁਸ਼ੀ, ਬਹੁਤ ਖੁਸ਼ੀ ਹੈ ਸਾਨੂੰ ਜੀ। ਪਿੰਡ ਜਾਣਾ ਜੀ, ਅੱਜ ਜਾਵਾਂਗੇ, ਸ਼ਾਮ ਨੂੰ ਜਾਵਾਂਗੇ। ਹਾਂਜੀ
ਮੈਂ ਦੇਖਿਆ ਤੁਸੀਂ ਸਿੱਧੂ ਮੂਸੇਵਾਲੇ ਦੀ ਤਸਵੀਰ ਵੀ ਲਗਾਈ ਹੋਈ ਹੈ, ਸਿੱਧੂ ਮੂਸੇਵਾਲਾ ਤੁਹਾਡੇ ਕੋਲ ਆ ਕੇ ਮੇਕਅਪ ਕਰਵਾਉਂਦੇ ਰਹੇ। ਇਹ ਕਦੋਂ ਦੀਆਂ ਗੱਲਾਂ ਨੇ, ਉਹ ਗੱਲਾਂ ਵੀ ਸਾਂਝੀਆਂ ਕਰੋ।
ਹਾਂਜੀ। ਇਹ ਗੱਲਾਂ ਹੈਗੀਆਂ ਦੋ ਹਜ਼ਾਰ ਇੱਕੀ ਦੀਆਂ ਜੀ, ਸ਼ੂਟ ਦੇ ਟਾਈਮ ਦੀਆਂ ਨੇ। ਜਤਿੰਦਰ ਗਾਗੋਵਾਲ ਦਾ Song ਸੀਗਾ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਦੇ ਅਸੀਂ ਰਿਕਾਰਡ ਕੀਤਾ ਸੀਗਾ। ਉੱਥੇ makeup artist ਹੈ ਜੀ ਗਿਆ ਸੀ ਮੈਂ ਜੀ।
ਜੀ, makeup artist ਤੁਸੀਂ ਉਹਦਾ makeup artist ਹੀ ਹੋ, ਸਾਰਾ ਮੇਕਅਪ ਦਾ ਤੁਸੀਂ।
ਹਾਂਜੀ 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 ਹਾਂਜੀ। ਆਲ ਓਵਰ ਹੈ, ਆਲ ਓਵਰ ਕਰਦੇ, ਲੇਡੀ ਜੈਂਟਸ ਸਾਰਾ ਕਰਦੇ ਆ ਜੀ।
ਤੇ ਕਿੰਨੇ ਦੱਸ ਪਾਈ ਸੀ ਸਿੱਧੂ ਮੂਸੇਵਾਲਾ ਨੂੰ ਕਿ ਮਨੀਸ਼ ਨਾਮ ਦਾ ਨੌਜਵਾਨ ਹੈ, Mansa ਦਾ ਰਹਿਣ ਵਾਲਾ ਹੈ ਤੇ ਬਹੁਤ ਸੋਹਣਾ ਮੇਕਅਪ ਕਰਦਾ ਹੈ?
ਆਪਣਾ ਫਰੈਂਡ ਹੈ ਜੀ ਇਕਬਾਲ ਬਰਾੜ, ਉਹ ਹੁਣ ਵੀ ਕੋਠੀ ਹੁੰਦਾ ਜੀ ਉਹਨਾਂ ਦੀ, ਉਹਨਾਂ ਨੇ ਦੱਸਿਆ ਸੀਗਾ।
ਅੱਛਾ, ਉਸ ਤੋਂ ਬਾਅਦ ਮੁਲਾਕਾਤ ਹੋਈ?
ਹਾਂਜੀ ਹਾਂਜੀ। ਉਸ ਤੋਂ ਬਾਅਦ ਹੀ ਮੁਲਾਕਾਤ ਹੋਈ ਹੈ ਜੀ, ਹਾਂਜੀ।
ਯਕੀਨ ਹੋ ਗਿਆ ਸੀ ਤੁਹਾਨੂੰ ਕਿ ਵਾਕਈ ਇਕਬਾਲ ਜਿਨ੍ਹਾਂ ਦੇ ਨਾਲ ਮੁਲਾਕਾਤ ਕਰਵਾ ਰਹੇ ਨੇ, ਕਿ ਵਾਕਈ ਉਹ ਸਿੱਧੂ ਮੂਸੇਵਾਲਾ ਦੇ ਨਾਲ ਹੀ ਕਰਵਾਉਣਗੇ?
ਨਹੀਂ, ਮੈਨੂੰ ਯਕੀਨ ਨਹੀਂ, ਮੈਨੂੰ ਫੋਨ ਆਇਆ ਮੈਨੂੰ ਫੋਨ ਆਇਆ ਕਹਿੰਦੇ ਜੀ ਸਿੱਧੂ ਨੇ ਆਉਣਾ। ਮੈਨੂੰ ਉਹ ਉਹ ਵੀ ਸਿੱਧੂ ਹੀ ਹੈ ਅਖਬਾਰ, ਹਾਂ, ਉਹਨੂੰ ਵੀ ਸਿੱਧੂ ਹੀ ਕਹਿੰਦੇ ਆ।
ਅੱਛਾ।
ਤੇ ਉਹ ਕਹਿੰਦੇ ਜੀ ਆਉਣਾ। ਮੈਂ ਕਿਹਾ ਜੀ ਕੋਈ ਨਹੀਂ, ਆ ਜਾਓ।
ਹੂੰ।
ਤੇ ਮੈਨੂੰ ਫੇਰ ਦੁਬਾਰੇ ਫੋਨ ਆਇਆ, ਕਹਿੰਦੇ ਸਿੱਧੂ ਆਊਗਾ। ਮੈਂ ਕਿਹਾ ਸਿੱਧੂ ਆਊਗਾ? ਕਹਿੰਦਾ ਸਿੱਧੂ ਮੂਸੇ ਵਾਲਾ ਆਊਗਾ।
ਅੱਛਾ ਅੱਛਾ, ਤੁਸੀਂ ਤੇ ਦਵਾ ਫੋਨ ਘੁਮਾਤੇ ਹੋਣੇ ਸਾਰੇ ਪਾਸੇ ਕਿ ਮੂਸੇ ਵਾਲਾ ਆ ਰਿਹਾ ਮੇਰੇ ਸਲੂਨ 'ਚ।
ਮੈਂ ਸ਼ੌਕ ਹੋ ਗਿਆ। ਸਲੂਨ ਤੇ ਉਸ ਟਾਈਮ ਮੇਰਾ ਪੁਰਾਣਾ ਸਲੂਨ ਹੁੰਦਾ ਸੀ, ਇਹਦਾ ਨਵਾਂ ਸਲੂਨ ਹੈ।
ਹੂੰ।
ਉਦੋਂ ਰਸ਼ ਬਹੁਤ ਸੀ ਉੱਥੇ।
ਅੱਛਾ।
ਮੈਂ ਦੇਖਿਆ ਤੇ ਫਿਰ ਸਾਡਾ ਇੱਕ ਲੇਡੀ ਸੈਕਸ਼ਨ ਹੁੰਦਾ ਸੀਗਾ, ਫਿਰ ਮੈਂ ਬੈਕ ਤੇ ਲੈ ਕੇ ਗਿਆ ਉਹਨਾਂ ਨੂੰ।
ਹੂੰ।
ਫਿਰ ਔਨ the spot security ਜ਼ਿਆਦਾ ਸੀ ਉਹਨਾਂ ਨਾਲ ਤੇ ਸਾਡਾ ਸ਼ਟਰ ਵੀ ਡਾਊਨ ਹੋ ਗਿਆ ਸੀਗਾ।
ਅੱਛਾ,
ਹਾਂ, ਸ਼ਟਰ ਵੀ ਡਾਊਨ ਕਰਕੇ ਕੰਮ ਕੀਤਾ ਸੀ ਫਿਰ ਉਹਨਾਂ ਦਾ।
ਕੀ ਫੈਨਸ ਆ ਗਏ ਸੀ ਉਹਨਾਂ ਦੇ ਪਿੱਛੇ ਪਿੱਛੇ?
ਫੈਨਸ ਵੀ ਸੀਗੇ, ਸਿਕਿਉਰਿਟੀ ਜ਼ਿਆਦਾ ਸੀ। ਇਹ ਹੈਗੀ ਹੈ ਗੱਲ ਦੋ ਹਜ਼ਾਰ ਬਾਈ ਦੀ ਦੋ ਮਈ ਦੀ ਗੱਲ ਹੈ, ਜਦੋਂ ਆਪਣੇ ਸਲੂਨ ਤੇ ਆਏ ਸੀਗੇ, ਦੋ ਮਈ ਦੀ ਗੱਲ ਹੈ। ਬਸ ਉਹਨਾਂ ਨਾਲ ਸਬੱਬ ਬਣ ਗਿਆ।
ਤੇ ਜਦੋਂ ਆਮੋ ਸਾਹਮਣੇ ਇੱਕ ਦੂਜੇ ਨੂੰ ਦੇਖਿਆ ਤੁਸੀਂ, ਤੁਸੀਂ ਖਾਸ ਤੌਰ ਤੇ ਉਹਨਾਂ ਨੂੰ ਜਦੋਂ ਦੇਖਿਆ ਤੇ ਤੁਸੀਂ ਹੈਰਾਨ ਹੋਏ, ਤੁਸੀਂ ਘਬਰਾਏ ਤੇ ਨਹੀਂ ਉਸ ਵਕਤ?
ਨਹੀਂ, ਪਹਿਲਾਂ ਵੀ ਨਾ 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 ਜੀ, ਪਹਿਲਾਂ ਵੀ ਮੈਂ ਗਿਆ ਉਹਨਾਂ ਦੇ ਘਰ ਗਿਆ, ਦੋ ਤਿੰਨ ਵਾਰ ਗਿਆ, ਦੋ ਤਿੰਨ ਵਾਰ ਮੀਟਿੰਗ ਹੋਈ ਉਹਨਾਂ ਨਾਲ।
ਹੂੰ
ਦੋ ਦੋ ਤਿੰਨ ਵਾਰ ਪਹਿਲਾਂ ਵੀ ਉਹਨਾਂ ਦੇ ਘਰ ਗਿਆ ਮੈਂ, ਫਸਟ ਟਾਈਮ ਨਹੀਂ ਗਿਆ।
ਹੂੰ
ਫਸਟ ਟਾਈਮ ਉਹ ਮੇਰੇ ਸਲੂਨ ਤੇ ਜਦੋਂ ਆਏ ਉਦੋਂ ਹੋਇਆ ਸੀਗਾ ਥੋੜਾ ਨਰਵਸ, ਉਦੋਂ ਸਿਕਿਉਰਿਟੀ ਜ਼ਿਆਦਾ ਸੀ ਉਹਨਾਂ ਨਾਲ, ਉਦੋਂ ਲੱਗਿਆ ਕਿ ਨਹੀਂ, ਉਹ ਥੋੜਾ ਨਰਵਸ ਹੋ ਗਿਆ ਸੀਗਾ।
ਅੱਛਾ, ਉਹਨਾਂ ਨੇ ਤੁਹਾਨੂੰ ਸਭ ਤੋਂ ਪਹਿਲਾਂ ਕਿਹਾ ਜਾਂ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਦੇ ਦੌਰਾਨ ਤੁਸੀਂ ਪਹਿਲ ਕੀਤੀ ਗੱਲ ਕਰਨ ਦੀ?
ਉਹ ਹੀ ਕਰਦੇ ਸੀ, ਉਹਨਾਂ ਨੇ ਕੀਤਾ ਸੀਗਾ। ਉਹਨਾਂ ਦਾ ਸੁਭਾਅ ਵੀ ਬਹੁਤ ਨਾਰਮਲ, ਸੈਲੀਬ੍ਰਿਟੀ ਲੱਗਦੀ ਨਹੀਂ ਸੀਗੀ ਸੈਲੀਬ੍ਰਿਟੀ ਹੈ, ਬਸ ਨਾਰਮਲ ਸੁਭਾਅ ਨਾਲ ਹਰੇਕ ਨਾਲ ਜਿਵੇਂ ਡਾਊਨ ਟੂ ਅਰਥ, ਬਹੁਤ ਡਾਊਨ ਟੂ ਅਰਥ ਸੀਗੇ।
ਹੂੰ। ਬਹੁਤ ਡਾਊਨ ਟੂ ਅਰਥ ਹੈ।
ਫਿਰ ਮੇਰੇ ਨਾਲ ਇੱਕ ਵਾਰੀ ਐਂ ਵੀ ਹੋਇਆ ਸੀਗਾ, ਮੈਂ ਜਾ ਰਿਹਾ ਸੀ ਫਾਟਕ ਤੇ, ਤੇ ਮੈਂ ਨਿਕਲਿਆ ਫਾਟਕ ਤੋਂ, ਮੈਂ ਆਪਣੀ ਐਕਟਿਵਾ ਤੇ ਸੀਗਾ, ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਗੱਡੀ ਕਿਹੜੀ?
ਹੂੰ ਹੂੰ।
ਜਦੋਂ ਮੈਂ ਦੇਖਿਆ ਉਹਨਾਂ ਦਾ ਇੰਨੇ ਮਾਈਂਡ ਸੈਟਅਪ ਸੀਗਾ, ਉਹਨਾਂ ਨੇ ਐਂ ਸਟੀਅਰਿੰਗ ਤੇ ਹੱਥ ਸੀਗਾ, ਉਹਨੇ ਉੱਥੋਂ ਐਂ ਹੱਥ ਖੜਾ ਕਰਤਾ। ਉਹ ਮੈਂ ਆਇਆ, ਮੈਂ ਕਿਹਾ ਯਾਰ ਇੱਕ ਸਟਾਰ ਮੈਨੂੰ ਐਂ ਹੱਥ ਖੜਾ ਕਰ ਰਿਹਾ।
ਅੱਛਾ ਅੱਛਾ, ਇਹ ਮਤਲਬ ਮੂਸੇਵਾਲਾ ਦੀ ਜਦੋਂ ਤੁਹਾਡੇ ਤੇ ਨਜ਼ਰ ਪਈ ਤਾਂ ਉਹਨਾਂ ਨੇ ਸਟੇ ਹੂੰ
ਹਾਂ, ਉਹਨਾਂ ਨੇ ਹੱਥ ਸਟੀਅਰਿੰਗ ਤੋਂ ਐਂ ਕਰਤਾ ਵਾ, ਸਟੀਅਰਿੰਗ ਤੇ ਹੱਥ ਸੀਗਾ, ਉਹਨੇ ਸਟੀਅਰਿੰਗ ਤੋਂ ਐਂ, ਰਸ਼ ਬਹੁਤ ਸੀ ਫਾਟਕ ਤੇ ਆਪਣੇ, ਉਹ ਵੀ ਹੋਇਆ ਸੀ ਗੱਲਬਾਤ ਬਹੁਤ ਜ਼ਿਆਦਾ ਹੋਈ ਮੈਨੂੰ।
ਹੂੰ ਤੁਹਾਨੂੰ ਤੇ ਖੁਸ਼ੀ ਬੜੀ ਚੜੀ ਹੋਣੀ ਉਦੋਂ।
ਮੈਂ ਆ ਕੇ ਬਸ ਇਹਨੂੰ ਦੱਸਣ ਲੱਗ ਗਿਆ ਆਪਣੇ ਜਿਹੜੇ ਵਰਕਰ ਨੇ ਕਿ ਐਂ ਹੋਇਆ,
ਅੱਛਾ ਅੱਛਾ ਅੱਛਾ,
ਇਹ ਚੀਜ਼ ਹੋਈ ਸੀ।
ਤਾਂ ਫਿਰ ਅ, ਤੁਹਾਡੀ ਵੀ ਇੱਕ ਪਹਿਚਾਣ ਬਣੀ ਮਾਨਸਾ ਦੇ ਵਿੱਚ, ਤੁਹਾਨੂੰ ਸਾਰੇ ਜਾਣ ਜਾਣਨ ਲੱਗ ਪਏ ਬਾਅਦ ਵਿੱਚ।
ਬਹੁਤ ਜ਼ਿਆਦਾ ਪਹਿਚਾਣ ਬਣੀ, ਆਪਣੇ ਕੰਮ ਤਾਂ ਵੀ ਬਹੁਤ ਫਰਕ ਪਿਆ, ਇਹ ਚੀਜ਼ਾਂ ਹੋਈਆਂ।
ਤੇ ਮੂਸੇ ਵਾਲਾ ਨੇ ਤੁਹਾਨੂੰ ਮੁੜ ਕਿਹਾ ਤੇ ਨਹੀਂ, ਜਿਵੇਂ ਸ਼ਟਰ ਬੰਦ ਕਰ ਦਿੱਤਾ ਸੀ ਪਹਿਲੀ ਵਾਰ ਜਦੋਂ ਆਏ, ਤੂੰ ਸਿੱਧਾ ਸਾਡੇ ਘਰ ਹੀ ਆ ਜਾ ਕਰ ਮੇਕਅਪ ਕਰਨ ਦੇ ਲਈ, ਇੱਥੇ ਬਹੁਤ?
ਨਹੀਂ, ਉਦੋਂ ਪਹਿਲਾਂ ਹੀ ਮੈਂ ਸ਼ੂਟ ਤੇ ਗਿਆ ਸੀਗਾ, ਸਲੂਨ ਤੇ ਫਸਟ ਟਾਈਮ ਆਏ ਸੀ ਉਦੋਂ।
ਹੂੰ। ਅੱਛਾ ਅੱਛਾ
ਸ਼ੂਟ ਤੇ ਮੈਂ ਜਾਂਦਾ ਰਿਹਾ ਸੀਗਾ, ਸ਼ੂਟ ਤੇ ਤਾਂ ਮੈਂ ਗਿਆ ਸੀ ਦੋ ਤਿੰਨ ਵਾਰ, ਸਲੂਨ ਤੇ ਉਸ ਟਾਈਮ ਪਹਿਲੀ ਵਾਰ ਆਏ ਸੀਗੇ।
ਹੂੰ।
ਸਤਾਈ ਦਿਨ ਦਾ ਹੀ ਫਰਕ ਰਹਿ ਗਿਆ ਸੀਗਾ। ਉਸ ਟਾਈਮ ਆਹ ਸਲੂਨ ਦੀ ਮੈਂ ਓਪਨਿੰਗ ਕਰਨੀ ਸੀਗੀ, ਓਪਨਿੰਗ ਦੇ ਰਿਲੇਟਡ ਵੀ ਕੁਝ ਗੱਲਾਂ ਹੋਈਆਂ ਸੀਗੀਆਂ ਕਿ ਹਾਂਜੀ ਤੁਸੀਂ ਓਪਨਿੰਗ ਤੇ ਆਉਣਾ, ਉਹ ਡਿਸਕਸ ਹੋ ਗਈ ਸੀਗੀ, ਪਲਾਨ ਵੀ ਬਣ ਗਿਆ ਸੀਗਾ।
ਅੱਛਾ। ਹੂੰ।
ਬਸ ਮੇਰੀ ਓਪਨਿੰਗ ਡਿਲੇ ਹੁੰਦੀ ਗਈ ਕਿਉਂਕਿ ਕੰਮ ਵੱਡਾ ਸੀ, ਇਹ ਮੈਂ ਆਪਣਾ ਲੈ ਕੇ ਪਾਇਆ।
ਅੱਛਾ। ਹੂੰ।
ਉਦੋਂ ਉਦੋਂ ਰੈਂਟ ਤੇ ਹੁੰਦਾ ਸੀ, ਹੁਣ ਇਹ ਆਪਣੀ ਜਗ੍ਹਾ ਸਾਰੀ।
ਤੇ ਓਪਨਿੰਗ ਤੇ ਉਹਨਾਂ ਨੂੰ ਬੁਲਾਉਣਾ ਸੀ, ਪਰ ਅੱਛਾ, ਤੇ ਫਿਰ ਉਹ ਤੋਂ ਪਹਿਲਾਂ ਹੀ ਉਹ ਫੌਤ ਹੋ ਗਏ, ਮਤਲਬ ਕਿ ਉਹਨਾਂ ਦੀ?
ਹਾਂ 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 ਉਨੱਤੀ ਮਈ ਨੂੰ ਹੋ ਗਿਆ ਸੀ। ਆਪਣੀ ਇਹਦੀ ਓਪਨਿੰਗ ਚੌਦਾਂ ਜੂਨ ਦੀ ਸੀਗੀ।
ਅੱਛਾ,
ਇਹਦੀ ਓਪਨਿੰਗ ਆਪਾਂ ਚੌਦਾਂ ਜੂਨ ਨੂੰ ਕਰੀ ਸੀਗੀ ਤੇ ਉਨੱਤੀ ਮਈ ਨੂੰ ਸਾਰਾ ਇਨਸੀਡੈਂਟ ਹੋ ਗਿਆ ਸੀ ਸਾਰਾ।
ਕਿੰਨੀ ਵਾਰੀ ਤੁਸੀਂ ਉਹਨਾਂ ਦੇ ਮੇਕਅਪ ਕੀਤਾ?
ਦੋ ਟਾਈਮ, ਦੋ।
ਦੋ ਟਾਈਮ ਮੇਕਅਪ ਕੀਤਾ ਹੈ। ਤੇ ਇਹ ਕਿਹੜੀਆਂ ਥਾਵਾਂ ਤੇ ਕੀਤਾ? ਸ਼ੂਟ ਤੇ ਕੀਤਾ ਇੱਕ ਵਾਰੀ ਤੇ ਇੱਥੇ ਕੀਤਾ ਤੁਸੀਂ ਕਹਿ ਰਹੇ ਪੁਰਾਣੇ ਸਲੂਨ ਦੇ ਵਿੱਚ।
ਹਾਂ, ਦੋ। ਇੱਕ ਵਾਰ ਸਿੱਧੂ ਫਾਰਮ ਹਾਊਸ ਹੈ, ਇੱਕ ਵਾਰੀ ਸਲੂਨ ਤੇ, ਇੱਕ ਵਾਰ ਸਿੱਧੂ ਫਾਰਮ ਹੈ ਗਾਗੋਵਾਲ, ਉੱਥੇ ਕੀਤਾ, ਇੱਕ ਸ਼ੂਟ ਤੇ।
ਹੂੰ ਤੇ ਇੱਕ ਸ਼ੂਟ ਤੇ ਵੀ ਕੀਤਾ। ਹੂੰ
ਇਹ ਸਾਰਾ ਮੈਂ ਕੰਮ ਕੀਤਾ ਹੋਇਆ।
ਤੇ ਇਹ ਜਿਹੜੀ ਮੈਂ ਦੇਖ ਰਿਹਾ ਨਵੇਂ ਸਲੂਨ ਦੇ ਵਿੱਚ ਤੁਸੀਂ ਤਸਵੀਰ ਲਗਾਈ ਹੋਈ ਹੈ ਸਿੱਧੂ ਮੂਸੇਵਾਲਾ ਦੀ, ਇਹ ਕਦੋਂ ਲਗਾਈ?
ਹਾਂਜੀ
ਕਿ ਇਹ ਪੁਰਾਣੇ ਸਲੂਨ ਦੇ ਵਿੱਚ ਵੀ ਲੱਗੀ ਹੋਈ ਸੀ, ਉੱਥੋਂ ਲੈ ਕੇ ਆਏ ਹੋ?
ਹਾਂ ਹਾਂ ਉੱਥੇ ਹੀ ਲੱਗੀ ਹੋਈ ਸਾਰੀ। ਇਹ ਉਦੋਂ ਬਾਅਦ ਡੈਥ ਤੋਂ ਬਾਅਦ ਜ਼ਿਆਦਾ ਹੋ ਗਿਆ ਸੀਗਾ, ਉੱਥੋਂ ਫਿਰ ਬਣਾ ਕੇ ਲਗਾਈਆਂ ਸੀ ਜੀ।
ਤਾਂ ਇੱਥੇ ਮੈਂ ਦੇਖਿਆ ਸਪੀਕਰ ਵੀ ਲੱਗੇ ਹੋਏ ਨੇ ਛੋਟੇ ਛੋਟੇ, ਮੂਸੇਵਾਲਾ ਚੱਲਦਾ ਫਿਰ ਸਲੂਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਸਾਰਾ ਦਿਨ ਉਹੀ ਚੱਲਦਾ ਰਹਿੰਦਾ ਸਾਰਾ।
ਸਾਨੂੰ ਬੰਦ ਕਰਾਉਣਾ ਪਿਆ ਇੱਥੇ ਕਿਉਂਕਿ ਕਾਪੀਰਾਈਟ ਦਾ ਇਸ਼ੂ ਆ ਜਾਂਦਾ ਹੈ, Song ਪਿੱਛੇ ਚੱਲਦੇ ਹੋਣ।
ਹਾਂਜੀ ਹਾਂਜੀ
ਪਰ ਇਹ ਜਿਹੜੀ ਤਸਵੀਰ ਹੈ ਇਹ ਉਹਨਾਂ ਦੇ ਜਾਣ ਤੋਂ ਬਾਅਦ ਲਗਾਈ ਗਈ ਸੀ ਜਾਂ ਸਲੂਨ ਤੋਂ ਹੀ ਲੈ ਕੇ ਆਏ ਤੁਸੀਂ?
ਹਾਂ, ਇਹ ਉਹ ਇਹ ਇਹ ਸਲੂਨ 'ਚ ਲੈ ਗਏ। ਇਹ ਸਲੂਨ ਉਦੋਂ ਬਾਅਦ ਹੀ ਓਪਨ ਹੋਇਆ ਤੇ ਉਨ- ਉਹਨਾਂ ਦੀ ਡੈਥ ਹੋਈ ਉਨੱਤੀ ਮਈ ਨੂੰ, ਇਹ ਆਪਾਂ ਓਪਨ ਕੀਤਾ ਚੌਦਾਂ ਜੂਨ ਨੂੰ।
ਅੱਛਾ ਅੱਛਾ ਜੀ। ਹੂੰ ਹੂੰ
ਨਹੀਂ, ਉਹਨਾਂ ਨੇ ਆਉਣਾ ਸੀ ਇੱਥੇ।
ਅੱਛਾ, ਇਹ ਤੁਹਾਡੀ ਸਾਰੀ ਪੱਕੀ ਗੱਲਬਾਤ ਹੋ ਗਈ ਸੀ?
ਹਾਂਜੀ, ਪੱਕੀ ਡੀਲ ਹੋ ਗਈ ਸੀ। ਮੋਨੀ ਨੇ ਕਰਾਈ ਸੀਗੀ, ਇਕਬਾਲ ਨੇ ਕਰਾਈ ਸੀ, ਗੱਲ ਕਰਵਾਤੀ ਸੀ। ਕਾਲਾ ਗੱਗਵਾਲ ਆਪਣਾ ਭਰਾ, ਉਹਨਾਂ ਨੇ ਵੀ ਕੀਤੀ ਸੀਗੀ। ਇਹ ਤਿੰਨਾਂ ਜਣਿਆਂ ਨੇ ਗੱਲਬਾਤ ਕਰ ਲਈ ਸੀ ਉਹਨਾਂ ਨਾਲ। ਇਹ ਉਹਨਾਂ ਨਾਲ ਹੀ ਰਹਿੰਦੇ ਸੀਗੇ।
ਜਦੋਂ ਅ, ਸਿੱਧੂ ਮੂਸੇਵਾਲਾ ਫੌਤ ਹੋਏ ਉਦੋਂ ਬਹੁਤ ਝਟਕਾ ਲੱਗਾ ਫੈਨਸ ਨੂੰ, ਬਹੁਤ ਭਾਵੁਕ ਹੋਏ। ਅ, ਇਹ ਉਹ ਦੁੱਖ ਸੀ ਜੋ ਦੇਖਿਆ ਵੀ ਨਹੀਂ ਜਾਂਦਾ, ਜਾਂ ਅਸੀਂ ਇਹ ਵੀ ਅਰਦਾਸਾਂ ਕਰਦੇ ਕਿਸੇ ਤੇ ਇਹੋ ਜਿਹੀ ਬੀਤੇ ਵੀ ਨਾ। ਪਰ ਅੱਜ ਦੀਆਂ ਘੜੀਆਂ ਦੀ ਗੱਲ ਕਰ ਲਈਏ ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਪੋਸਟ ਸਾਂਝੀ ਕੀਤੀ, ਉਹਨਾਂ ਨੇ ਵੀ ਕਿਹਾ ਕਿ ਲੱਖਾਂ ਕਰੋੜਾਂ ਰੂਹਾਂ ਦੀਆਂ ਅਰਦਾਸਾਂ ਸਦਕਾ ਹੀ ਸਾਡੀ ਝੋਲੀ ਰੱਬ ਨੇ ਛੋਟਾ ਸ਼ੁਭ ਪਾਇਆ ਹੈ।
ਹਾਂਜੀ ਹਾਂਜੀ,
ਤਾਂ ਕਿੰਨੀ ਖੁਸ਼ੀ ਹੈ, ਛੋਟਾ ਸ਼ੁਭ ਆਇਆ ਹੈ।
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ। ਸਾਰਾ ਕੁਝ ਉਹਦੇ ਵੱਡੇ ਹੁੰਦੇ ਹੀ ਦੁਬਾਰਾ ਇਹ ਸਟਾਰਟ ਹੋ ਜਾਊਗਾ। ਇਹ ਚੀਜ਼ਾਂ ਦੁਬਾਰਾ ਸਟਾਰਟ ਹੋਣਗੀਆਂ, ਗਾਣਿਆਂ ਤੋਂ ਹੀ ਚੱਲੂਗਾ, ਸਾਰਾ ਕੁਝ ਚੱਲੂਗਾ ਜੀ।
ਤੁਸੀਂ ਤੇ mansa ਦੇ ਹੀ ਰਹਿਣ ਵਾਲੇ ਹੋ, ਜਦੋਂ ਇਹ ਖਬਰ ਫੈਲੀ ਤੁਹਾਨੂੰ ਜਦੋਂ ਪਤਾ ਲੱਗਾ ਤੁਹਾਡਾ ਕੀ ਰਿਐਕਸ਼ਨ ਸੀ ਤੇ ਤੁਹਾਡੇ ਦੋਸਤਾਂ ਮਿੱਤਰਾਂ ਦਾ ਕੀ ਰਿਐਕਸ਼ਨ ਸੀ, ਤੇ ਖਾਸ ਤੌਰ ਤੇ mansa ਦੇ ਲੋਕ ਹੁਣ ਛੋਟੇ ਸ਼ੁਭ ਨੂੰ ਲੈ ਕੇ ਕੀ ਕਹਿ ਰਹੇ ਨੇ?
ਹਜੇ ਤੱਕ ਤਾਂ ਕੋਈ ਡਿਸਕਸ ਹੋਈ ਨਹੀਂ ਗੀ ਇਸ ਰਿਲੇਟਡ, ਪਰ ਹੁਣ ਹੀ ਸਟਾਰਟ ਹੋ ਜਾਊਗੀ।
ਹੂੰ
ਹਜੇ ਤਾਂ ਦਿਨ ਹੀ, ਹਜੇ ਤਾਂ ਘੰਟੇ ਹੀ ਹੋਏ ਕੁਛ ਕੁ, ਕੁਛ ਪਲ ਹੋਏ ਆ।
ਹੂੰ
ਇਹ ਚੀਜ਼ਾਂ ਸਟਾਰਟ ਹੋਣਗੀਆਂ, ਹਜੇ ਹਜੇ ਟਾਈਮ ਬਹੁਤ ਬੀਤੂਗਾ, ਚੱਲੂਗਾ ਇਸ ਇਹ ਚੀਜ਼ਾਂ।
ਤੁਸੀਂ ਜਦੋਂ ਉਹ ਦੇਖੀ ਤਸਵੀਰ, ਪਿਤਾ ਨੇ ਝੋਲੀ ਚੁੱਕਿਆ ਹੈ ਛੋਟੇ ਸ਼ੁਭ ਨੂੰ, ਉਦੋਂ ਦੇਖ ਕੇ ਤੁਸੀਂ ਕੀ ਮਹਿਸੂਸ ਕੀਤਾ?
ਹਾਂਜੀ ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ ਜੀ। ਆਪਣੇ ਦੋਸਤ ਉਹਨੇ ਇਕਬਾਲ ਨਹੀਂ ਸਾਂਝੀ ਕੀਤੀ ਸੀਗੀ, ਉਹਦੇ 'ਚ ਮੈਂ ਸੇਵ ਕਰੀ ਸੀ ਸਾਰੀਆਂ ਪੋਸਟਾਂ। ਇਹ ਉਹਨਾਂ ਨੇ ਸੀ- ਸਾਰੀ ਸੈਂਡ ਕੀਤੀ ਸੀ ਮੈਨੂੰ। ਉਹ ਉੱਥੇ ਕੋਠੀ ਰਹਿੰਦੇ ਉਹਨਾਂ ਦੀ।
ਤੁਹਾਡੇ ਨਾਲ ਮੇਰੇ ਨਾਲ ਉਹ ਵੀ ਤੁਸੀਂ ਗੱਲਾਂ ਸਾਂਝੀਆਂ ਕਰੋ, ਦਰਸ਼ਕਾਂ ਨੂੰ ਵੀ ਇਹ ਅ, ਗੱਲਾਂ ਦਾ ਪਤਾ ਲੱਗਣਾ ਚਾਹੀਦਾ ਹੈ।
ਹਾਂਜੀ,
ਹਾਲਾਂਕਿ ਜਿਵੇਂ ਸਿੱਧੂ ਮੂਸੇਵਾਲੇ ਦੀ ਚੜ੍ਹਤ ਸੀ, ਉਨਾ ਹੀ ਸਿੱਧੂ ਮੂਸੇਵਾਲਾ ਬਹੁਤ ਡਾਊਨ ਟੂ ਅਰਥ ਸੀ। ਪਰ ਉਹ ਗੱਲਾਂ ਸਾਂਝੀਆਂ ਕਰੋ, ਜਦੋਂ ਸੈੱਟ ਦੇ ਦੌਰਾਨ ਤੁਸੀਂ ਮੇਕਅਪ ਕਰਦੇ ਸੀ, ਤੁਹਾਡੇ ਨਾਲ ਕਿਹੋ ਜਿਹਾ ਉਹਨਾਂ ਦਾ ਵਰਤਾਓ ਸੀ, ਕਿਵੇਂ ਗੱਲਾਂ ਬਾਤਾਂ ਕਰਦੇ ਸੀ, ਕਿਵੇਂ ਆਪਣੀਆਂ ਘਰ ਦੀਆਂ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਸੀ, ਕਿਹੋ ਜਿਹਾ ਮਾਹੌਲ ਰਹਿੰਦਾ ਸੀ?
ਮਾਹੌਲ ਇੱਕ ਦੋਸਤੀ ਤਰ੍ਹਾਂ ਹੀ ਰਹਿੰਦੇ ਸੀ ਜੀ।
ਹੂੰ
ਕੋਈ ਐਂ ਲੱਗਦਾ ਨਹੀਂ ਸੀ ਕਿ ਸੈਲੀਬ੍ਰਿਟੀ ਹੈ, ਕਿ ਐਂ ਨਹੀਂ ਲੱਗਦਾ ਸੀ ਕਿ ਵੱਡੀਆਂ ਗੱਲਾਂ ਨੇ, ਕਿ ਨੋਰਮਲ ਰਹਿਣਾ, ਸਿਰਫ ਨੋਰਮਲ ਹੀ ਰਹਿੰਦੇ ਸੀਗੇ।
ਹੂੰ ਹੂੰ
ਐਂ ਵੱਡੀ ਗੱਲਬਾਤ ਉਹਨਾਂ 'ਚ ਹੈ ਨਹੀਂ ਸੀਗੀ। ਹਰੇਕ ਇਨਸਾਨ ਨਾਲ ਇੱਕੋ ਜਿਹਾ ਸਮਝਦੇ ਸੀ ਹਰੇਕ ਨੂੰ।
ਇਹ ਚੀਜ਼ਾਂ ਹੁੰਦੀਆਂ ਸੀਗੀਆਂ।
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋ? ਸਿੱਧੂ ਮੂਸੇਵਾਲਾ ਮਨੀਸ਼ ਦੇ ਲਈ ਕੀ ਸੀ? ਤੁਸੀਂ ਹਾਲਾਂਕਿ ਇਹ ਗੱਲ ਕਹਿ ਰਹੇ ਹੋ ਕਿ ਸਿੱਧੂ ਮੂਸੇਵਾਲਾ ਬਹੁਤ ਡਾਊਨ ਟੂ ਅਰਥ ਹੀ, ਇਦਾਂ ਨਹੀਂ ਲੱਗਦਾ ਸੀ ਕਿ ਬਹੁਤ ਵੱਡਾ ਕਲਾਕਾਰ ਹੈ। ਹਾਲਾਂਕਿ ਜਿਹੜੇ ਕਲਾਕਾਰ ਹੁੰਦੇ ਨੇ, ਉਹ ਕਿਹਾ ਇਹ ਜਾਂਦਾ ਕਿ ਉਹਨਾਂ 'ਚ ਬਹੁਤ ਐਟੀਟਿਊਡ ਹੁੰਦਾ ਹੈ।
ਨਹੀਂ, ਐਟੀਟਿਊਡ ਤਾਂ ਇੱਕ ਪਰਸੈਂਟ ਵੀ ਨਹੀਂ ਸੀ। ਜੇ ਐਟੀਟਿਊਡ ਹੁੰਦਾ ਤਾਂ ਪਿੰਡ ਕਿਉਂ ਰਹਿੰਦਾ?
ਹੂੰ
ਉਹ ਫਿਰ ਚੰਡੀਗੜ੍ਹ, ਮੋਹਾਲੀ, ਹੋਮਲੈਂਡ ਸਾਰੇ ਕਿਤੇ ਉੱਥੇ ਰਹਿੰਦਾ।
ਹੂੰ
ਉਹ ਤਾਂ ਆਪਣਾ ਪਿੰਡ ਨੂੰ ਪ- ਪਹਿਲ ਦਿੰਦਾ ਸੀਗਾ, ਖੇਤੀਬਾੜੀ ਨੂੰ ਪਹਿਲ ਹੁੰਦੀ ਸੀ ਸਾਰੇ ਕਿਸੇ ਦੀ। ਇਹ ਚੀਜ਼ਾਂ ਸੈਲੀਬ੍ਰਿਟੀ ਵਾਲਾ ਤਾਂ ਹੈ ਹੀ ਨਹੀਂ ਸੀ ਕੰਮ ਉਹ 'ਚ ਕਿ ਹਾਂ ਸੈਲੀਬ੍ਰਿਟੀ ਵਾਲਾ ਕੰਮ ਹੋਵੇ ਉਹ 'ਚ। ਆਪਣਾ ਡਾਊਨ ਟੂ ਅਰਥ ਹੀ ਰਹਿਣਾ ਉਹਨਾਂ ਨੇ। ਇਹ ਚੀਜ਼ਾਂ ਸੀਗੀਆਂ ਜੀ।
ਤੁਸੀਂ ਇੰਨੀ ਗੱਲ ਮੰਨਦੇ ਮੰਨਦੇ ਹੋ ਕਿ ਸਿੱਧੂ ਮੂਸੇਵਾਲਾ ਕਰਕੇ ਹੀ ਮੂਸਾ ਪਿੰਡ ਦੀ ਪਹਿਚਾਣ ਬਣੀ ਵਰਲਡ ਵਾਈਡ?
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਉਹਨਾਂ ਦੇ ਪਿੰਡ ਦੀ ਇਹੀ ਪਛਾਣ ਬਣੀ। ਉਹ ਮੂਸੇ ਪਿੰਡ ਨੂੰ ਤਾਂ ਪਹਿਲਾਂ ਕੋਈ ਜਾਣਦਾ ਹੀ ਨਹੀਂ ਸੀਗਾ ਜੀ। ਮੂਸੇ ਪਿੰਡ ਜੋ ਆਪ ਵੀ ਦੱਸਦੇ ਹੁੰਦੇ ਸੀ ਕਿ ਪਹਿਲਾਂ ਬੱਸ ਨਹੀਂ ਜਾਂਦੀ ਸੀਗੀ, ਬੱਸ ਸੱਚੀ ਨਹੀਂ ਜਾਂਦੀ ਸੀਗੀ।
ਅੱਛਾ।
ਹਾਂ, ਬੱਸ ਸੱਚੀ ਨਹੀਂ ਜਾਂਦੀ ਸੀਗੀ। ਬੱਸ ਐ ਲਾ ਲਓ ਦੋ ਬੱਸਾਂ ਜਾਂਦੀਆਂ ਸੀਗੀਆਂ, ਇੱਕ ਸਵੇਰੇ ਇੱਕ ਸ਼ਾਮ ਨੂੰ।
ਹੂੰ
ਉਹ ਗੱਗਵਾਲ ਦੇ ਉੱਪਰ ਦੀ ਫਿਰਨੀ ਤੋਂ ਘੁੰਮ ਕੇ ਆਉਂਦੀਆਂ ਸੀ ਸਾਰੀਆਂ। ਇਹ ਚੀਜ਼ਾਂ ਹੁੰਦੀਆਂ ਸੀਗੀਆਂ। ਮੈਂ ਵੀ ਗਿਆ ਤੇ ਬਿਲਕੁਲ ਟਿੱਬੇ ਸੀਗੇ।
ਟਿੱਬਿਆਂ ਜੀ, ਟਿੱਬਿਆਂ ਦਾ ਪੁੱਤ ਕਿਹਾ ਜਾਂਦਾ ਹੈ ਸਿੱਧੂ ਮੂਸੇਵਾਲਾ ਨੂੰ।
ਦੁਨੀਆ 'ਚ ਪਹਿਚਾਣ ਬਣਾਤੀ ਟਿੱਬਿਆਂ। ਮੂਸੇ ਪਿੰਡ ਨੂੰ ਸੱਚੀ ਕੋਈ ਨਹੀਂ ਜਾਣਦਾ ਸੀਗਾ।
ਹੂੰ
ਅਸੀਂ ਮਾਨਸਾ 'ਚ ਅਸੀਂ ਰਹਿੰਦੇ ਨਹੀਂ ਜਾਣਦੇ ਹੁੰਦੇ ਸੀਗੇ।
ਹੂੰ
ਅਸੀਂ ਜਾਂਦੇ ਸੀਗੇ, ਮੰਨ ਲਓ ਅਸੀਂ ਤਲਵੰਡੀ ਜਾਂਦੇ, ਉਦੋਂ ਪਤਾ ਲੱਗਦਾ ਸੀ ਕਿ ਹਾਂ ਜੀ ਇਹ ਮੂਸਾ ਪਿੰਡ ਹੈਗਾ। ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਦੁਨੀਆ 'ਚ ਫੈਲ ਜੂਗਾ। ਇਹ ਦੁਨੀਆ 'ਚ ਸੱਚੀ ਫੈਲ ਗਿਆ।
ਹੁਣ ਘਰ ਦੇ ਵਿੱਚ ਛੋਟੇ ਸ਼ੁਭ ਨੇ ਆਉਣਾ ਹੈ। ਹੁਣ ਜਿਹੜੀਆਂ ਤੁਹਾਡੀਆਂ ਇੱਛਾਵਾਂ ਹੈਗੀਆਂ ਸੀ ਕਿ ਸਿੱਧੂ ਮੂਸੇਵਾਲਾ ਇੱਥੇ ਆਉਣ ਓਪਨਿੰਗ ਤੇ, ਜਦੋਂ ਹੁਣ ਉਸ ਨੂੰ ਤੁਸੀਂ ਵੱਡੇ ਹੁੰਦੇ ਹੋਏ ਦੇਖੋਗੇ, ਉਹ ਉਹਨਾਂ ਪਲਾਂ ਦਾ ਵੀ ਤੁਸੀਂ ਇੰਤਜ਼ਾਰ ਕਰ ਰਹੇ ਹੋਵੋਗੇ।
ਹਾਂਜੀ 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 ਹਾਂਜੀ, ਇਹ ਚੀਜ਼ਾਂ ਦਾ ਫਿਰ ਆਪਾਂ ਹੀ ਕਰਾਂਗੇ ਸਟਾਰਟ ਜੀ।
ਅੱਛਾ,
ਹਾਂਜੀ ਹਾਂਜੀ, ਦੱਸਾਂਗੇ, ਨਾਲੇ ਜਾਵਾਂਗੇ, ਘਰ ਵੀ ਜਾਵਾਂਗੇ। ਮੌ ਹਾਂ, ਦੱਸ ਸਾਰੀਆਂ ਦੱਸਾਂਗੇ ਜੀ।
ਗੱਲਾਂ ਵੀ ਦੱਸੋਗੇ ਸਾਰੀਆਂ?
ਹਜੇ ਤੱਕ ਤਾਂ ਜਾਣ ਦਾ ਮੌਕਾ ਨਹੀਂ ਮਿਲਿਆ, ਜਾਊਂਗਾ ਜ਼ਰੂਰ ਜੀ ਹੁਣ।
ਉਹ ਚਾਅ ਹੈਗਾ ਤੁਹਾਨੂੰ ਕਿ ਉਹ ਉਹ ਵੀ ਵੱਡਾ ਹੋਵੇਗਾ, ਉਦਾਂ ਹੀ ਉਨਾਹਠ ਗਿਆਰਾਂ ਟਰੈਕਟਰ ਹੈ ਹਵੇਲੀ ਦੇ ਵਿੱਚ, ਉਸੇ ਤਰ੍ਹਾਂ ਗੱਡੀਆਂ, ਜਿਵੇਂ ਸਿੱਧੂ ਮੂਸੇਵਾਲਾ ਘੁੰਮਦਾ ਸੀ ਉਦਾਂ ਹੀ?
ਹਾਂਜੀ ਹਾਂਜੀ, ਸਾਰਾ ਕੁਝ ਦੁਬਾਰਾ ਉਵੇਂ। ਹਾਂਜੀ ਹਾਂਜੀ, ਉਹ ਪਹਿਚਾਣ ਦੇ ਗਿਆ ਜੀ।
ਹੂੰ
ਉਹਨਾਂ ਨੂੰ ਪਹਿਚਾਣ ਦੀ ਲੋੜ ਨਹੀਂ ਹੁਣ, ਉਹ ਪਹਿਚਾਣ ਆਪਣੇ ਆਪ ਬਣ ਜੂਗੀ ਹੁਣ।
ਜੀ।
ਇਹ ਪਹਿਚਾਣ ਆਪਣੇ ਆਪ ਬਣੂਗੀ, ਇਹ ਪਹਿਚਾਣ ਦੀ ਲੋੜ ਨਹੀਂ ਉਹਨਾਂ ਨੂੰ ਹੁਣ।
ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕਾਂ ਲਈ ਤੇ ਛੋਟੇ ਵੀਰ ਸ਼ੁਭ ਲਈ ਕੀ ਕਹਿਣਾ ਚਾਹੁੰਦੇ?
ਛੋਟਾ ਸ਼ੁਭ subhdeep sidhu ਮੂਸੇਵਾਲਾ ਹੀ ਬਣੂਗਾ।
ਅੱਛਾ,
ਹਾਂ, ਇਹ ਕਹਿਣ ਦੀ ਲੋੜ ਨਹੀਂ, ਇਹ ਸਿੱਧੂ ਮੂਸੇਵਾਲਾ ਹੀ ਬਣੂਗਾ।
ਤੇ ਉਹਨਾਂ ਦਾ ਵੀ ਮੇਕਅਪ ਤੁਸੀਂ ਕਰੋਗੇ?
ਹਾਂਜੀ ਹਾਂਜੀ, ਸ਼ੋਰ, ਮੌਕਾ ਮਿਲਿਆ ਤਾਂ ਜ਼ਰੂਰ ਕਰਾਂਗੇ ਜੀ ਇਹ।
ਜੀ।
ਹਾਂਜੀ
ਤੁਸੀਂ ਵੀ ਵੈਸੇ ਚਾਹੁੰਦੇ ਹੋ ਕਿ ਉਹ ਵੀ ਗਾਇਕੀ ਬਣੇ ਵੱਡਾ ਹੋ ਕੇ?
ਹਾਂਜੀ ਹਾਂਜੀ, ਕਿਉਂਕਿ ਪਲੇਟਫਾਰਮ ਹੀ ਉਹੀ ਬਣੂਗਾ ਜੀ, ਕਿਉਂਕਿ ਪਲੇਟਫਾਰਮ ਹੈਗਾ ਉਹਨਾਂ ਕੋਲੇ, ਕਿਉਂਕਿ ਬਣੂਗਾ ਤਾਂ ਇਸੇ ਲਾਈਨ 'ਚ ਹੀ ਜਾਊਗਾ ਜੀ।
ਸਿੱਧੂ ਮੂਸੇਵਾਲਾ ਦੀ ਥਾਂ ਤੇ ਦੇਖਣਾ ਚਾਹੁੰਦੇ ਹੋ ਛੋਟੇ ਵੀਰ ਸ਼ੁਭ ਨੂੰ?
ਹਾਂਜੀ ਹਾਂਜੀ ਹਾਂਜੀ, ਪੱਕਾ ਜੀ। ਮੈਂ ਤੁਹਾਨੂੰ ਇੱਕ ਵਾਕਿਆ ਦੱਸਦਾ।
ਹੂੰ
ਜਦੋਂ ਮੈਂ ਟ੍ਰਿਮਿੰਗ ਕਰ ਰਿਹਾ ਸਿੱਧੂ ਮੂਸੇਵਾਲੇ ਦੀ, ਤੇ ਮੈਂ ਗੱਲ ਟ੍ਰਿਮਿੰਗ ਕਰਦੇ ਕਰਦੇ ਗੱਲ ਕੀਤੀ, ਮੈਂ ਕਿਹਾ ਭਾਜੀ ਲਾਸਟ ਰਾਈਡ ਕਦੋਂ ਆਊਗਾ?
ਹੂੰ ਅੱਛਾ, ਜਿਹੜਾ ਉਹਨਾਂ ਦਾ ਗਾਣਾ ਲਾਸਟ ਰਾਈਡ।
ਮੈਨੂੰ ਲਾਸਟ ਰਾਈਡ ਦਾ ਮਤਲਬ ਨਹੀਂ ਪਤਾ ਸੀ ਕੀ ਸੀਗਾ, ਮੈਨੂੰ ਸੱਚੀ ਨਹੀਂ ਪਤਾ ਸੀਗਾ।
ਹੂੰ
ਤੇ ਮੈਂ ਪੁੱਛ ਲਿਆ ਉਹਨਾਂ ਤੋਂ, ਮੈਂ ਕਿਹਾ ਜੀ ਲਾਸਟ ਰਾਈਡ ਕਦੋਂ ਆਊਗਾ? ਤੇ ਉਹ ਕਹਿੰਦੇ, ਸ਼ੌਕਿੰਗ ਜਿਹੇ ਹੋ ਕੇ ਮੇਰੇ ਵੱਲ ਦੇਖਿਆ,
ਅੱਛਾ।
ਤੇ ਕਹਿੰਦੇ ਤੁਹਾਨੂੰ ਕਿਵੇਂ ਪਤਾ? ਮੈਂ ਕਿਹਾ ਜੀ ਮੈਂ ਬਾਜ਼ਰ ਦੇ ਪੇਜ ਤੇ ਦੇਖਿਆ ਜੀ ਕਮਿੰਗ ਸੂਨ Song।
ਹੂੰ।
ਫਿਰ ਉਹਨਾਂ ਨੇ ਮੈਨੂੰ ਬਸ ਇਹੀ ਜਵਾਬ ਦਿੱਤਾ ਜੀ, ਜਾਨ ਜਲਦੀ ਆਊਗਾ।
ਅੱਛਾ, ਇਹ ਇਹ ਤੁਹਾਨੂੰ ਕਿਹਾ?
ਹਾਂ, ਇਹ ਚੀਜ਼ ਹੋਈ ਸੀ। ਹਾਂਜੀ ਹਾਂਜੀ।
ਤੁਸੀਂ ਜਦੋਂ ਉਹਨਾਂ ਨੇ ਤੁਹਾਡੇ ਵੱਲ ਇੱਕਦਮ ਇਦਾਂ ਦੇਖਿਆ ਤੇ ਤੁਸੀਂ ਡਰੇ ਜਾਂ ਤੁਹਾਨੂੰ ਹੋਇਆ ਕਿ ਇਹ ਮੈਂ ਗਲਤ ਤਾਂ ਨਹੀਂ ਪੁੱਛ ਲਿਆ ਕਿਤੇ?
ਮੈਂ ਮੈਂ ਵੀ ਮੈਨੂੰ ਹਾਂ, ਮੈਨੂੰ ਪਤਾ ਨਹੀਂ, ਮਤਲਬ ਹੀ ਨਹੀਂ ਪਤਾ ਸੀ ਇਸ ਚੀਜ਼ ਦਾ। ਦੋ ਮਈ ਦੀ ਗੱਲ ਹੈ ਤੇ ਪੰਦਰਾਂ ਮਈ ਨੂੰ ਉਹਨਾਂ ਨੇ ਫਿਰ ਗਾਣਾ ਚ ਸਿੱਟਤਾ ਸੀਗਾ ਆਪਣਾ। ਪੰਦਰਾਂ ਮਈ ਨੂੰ ਰਿਲੀਜ਼ ਕਰਤਾ ਸੀ ਗਾਣਾ, ਤੇਰਾਂ ਦਿਨਾਂ ਬਾਅਦ ਹੀ। ਉਹਨਾਂ ਨੇ ਇਹੀ ਗੱਲ ਕਹੀ ਸੀ, ਜਾਨ ਜਲਦੀ ਆਊਗਾ।
ਅੱਛਾ।
ਇਹ ਤੋਂ ਬਾਅਦ ਕੁਛ ਨਹੀਂ ਕਿਹਾ ਸੀ ਬਸ।
ਤੇ ਤੁਸੀਂ ਵੀ ਨਹੀਂ ਮੁੜ ਕੇ ਪੁੱਛਿਆ ਉਹਨਾਂ ਨੂੰ?
ਨਾ, ਮੈਂ ਫਿਰ ਪੁੱਛਿਆ ਨਹੀਂ ਗਾ, ਮੈਨੂੰ ਸੱਚੀ ਨਹੀਂ ਪਤਾ ਸੀ। ਫਿਰ ਮੈਨੂੰ ਪ- ਮਤਲਬ ਫੇਰ ਪਤਾ ਲੱਗਿਆ ਉਨੱਤੀ ਮਈ ਤੋਂ ਬਾਅਦ। ਪੰਦਰਾਂ ਨੂੰ ਵੀ ਨਹੀਂ ਪਤਾ ਲੱਗੇ ਸੀ ਇੰਨਾ ਕਿ ਨਹੀਂ ਚੱਲ ਠੀਕ ਹੈ। ਪੰਦਰਾਂ ਨੂੰ ਸੁਣਿਆ ਗਾਣਾ ਜਦੋਂ, ਫਿਰ ਉਨੱਤੀ ਮਈ ਤੋਂ ਬਾਅਦ ਪਤਾ ਲੱਗਿਆ ਕਿ ਹਾਂ ਜੀ ਇਹ ਚੀਜ਼ ਦਾ ਇਹ ਮਤਲਬ ਹੁੰਦਾ। ਉਦੋਂ ਫਿਰ ਜਕ- ਲੱਗ ਕੇ ਸ਼ੌਕ ਜਿਹਾ ਹੋਇਆ ਕਿ ਫਿਰ
ਗਾਣਾ ਫਿਰ ਤੁਸੀਂ ਸੁਣਿਆ, ਦੇਖਿਆ ਤੇ ਫਿਰ
ਸੁਣਿਆ ਤਾਂ ਪੰਦਰਾਂ ਨੂੰ ਹੀ ਸੁਣ ਲਿਆ ਜੀ, ਛੇ ਵਜੇ ਆਇਆ ਸੀ ਜਦੋਂ। ਤੇ ਜਦੋਂ ਸੁਣਦੇ ਸੁਣਦੇ ਗਏ ਕਿ ਮਤਲਬ ਤਾਂ ਉਨੱਤੀ ਮਈ ਨੂੰ ਫਿਰ ਪ੍ਰੋਪਰ ਪਤਾ ਲੱਗਿਆ। ਫਿਰ ਆਪਦੇ ਆਪ ਨੂੰ ਸ਼ੌਕ ਜਿਹਾ ਹੋਇਆ ਕਿ ਨਹੀਂ ਯਾਰ, ਮੈਂ ਇਹ ਚੀਜ਼ਾਂ ਪੁੱਛੀਆਂ ਸੀਗੀਆਂ, ਇਹ ਚੀਜ਼ਾਂ ਦਾ ਇਹ ਮਤਲਬ ਸੀਗਾ। ਉਦੋਂ ਫਿਰ ਐਂ ਲੱਗਿਆ ਕਿ ਨਹੀਂ ਯਾਰ, ਆਪਦੇ ਮਨ 'ਚ ਵੀ ਕੁਛ ਐ ਨਰਵਸਨੈਸ ਹੀ ਰਹੀ ਕਿ ਹਾਂ ਇਹ ਚੀਜ਼ਾਂ ਹੋਈਆਂ ਮੇਰੇ ਨਾਲ।
ਕਹਿੰਦੇ ਜੋ ਸਿੱਧੂ ਮੂਸੇਵਾਲਾ ਨਾਲ ਬੀਤਦੀ ਸੀ, ਜੋ ਅਹ, ਜੋ ਉਹ ਲਿਖਦਾ ਸੀ ਉਹ ਵਾਕਿਆ ਸੱਚ ਵੀ ਹੁੰਦਾ ਸੀ ਤੇ ਉਹਨੇ ਲਿਖਿਆ ਵੀ ਕਹਿੰਦੇ ਸੱਚ ਹੀ ਹੈ।
ਸੱਚ ਹੀ ਲਿਖਦਾ ਸੀਗਾ, ਬਿਲਕੁਲ ਸੱਚ ਹੀ ਹੁੰਦਾ। ਇਹ ਮਤਲਬ ਅੱਜ ਪਤਾ ਲੱਗਦਾ ਲੋਕਾਂ ਨੂੰ ਕਿ ਇਹ ਚੀਜ਼ਾਂ ਦੇ ਮਤਲਬ ਕੀ ਸੀਗੇ। ਉਦੋਂ ਨਹੀਂ ਪਤਾ ਲੱਗਦਾ ਸੀ ਜਦੋਂ ਜਿਉਂਦੇ ਸੀਗੇ। ਉਹਨਾਂ ਜਾਣ ਤੋਂ ਬਾਅਦ ਹੀ ਪਤਾ ਲੱਗਿਆ ਕਿ ਇਹਨਾਂ ਦੇ ਮਤਲਬ ਕੀ ਚੀਜ਼ਾਂ ਸੀਗੀਆਂ। ਉਹ ਆਪਦੀ ਸੱਚਾਈ ਲਿਖ ਰਹੇ ਸੀ ਲਾਈਫ ਦੀ।
ਸ਼ੁਕਰੀਆ।
Thank you.
ਸੋ ਇਹ ਸੀ ਸਾਡੇ ਨਾਲ ਮਨੀਸ਼, ਜਿਨ੍ਹਾਂ ਦਾ ਇਹ ਸਲੂਨ ਹੈ ਤੇ ਇਸ ਸਲੂਨ ਦੇ ਵਿੱਚ ਆ ਕੇ ਸਿੱਧੂ ਮੂਸੇਵਾਲਾ ਮੇਕਅਪ ਕਰਵਾਉਂਦੇ ਸੀ। ਹਾਲਾਂਕਿ ਗੀਤ ਦੇ ਸ਼ੂਟ ਤੇ ਵੀ ਜਾ ਕੇ ਮਨੀਸ਼ ਹੋਰਾਂ ਨੇ ਉਹਨਾਂ ਦਾ ਮੇਕਅਪ ਕੀਤਾ ਤੇ ਇਹਨਾਂ ਦਾ ਇਹੋ ਕਹਿਣਾ ਕਿ ਸਿੱਧੂ ਮੂਸੇਵਾਲਾ ਬਹੁਤ ਡਾਊਨ ਟੂ ਅਰਥ ਸੀ ਤੇ ਸਿੱਧੂ ਮੂਸੇਵਾਲਾ ਦਾ ਜੋ ਛੋਟਾ ਭਰਾ ਹੈ, ਜਿਸ ਦਾ ਜਨਮ ਹੋਇਆ ਹੈ, ਜਿਸ ਦਾ ਜ਼ਿਕਰ ਸਿੱਧੂ ਮੂਸੇਵਾਲਾ ਪਿਤਾ ਨੇ ਤਸਵੀਰ ਸਾਂਝੀ ਕਰਕੇ ਕੀਤਾ ਕਿ ਕਰੋੜਾਂ ਰੂਹਾਂ ਦੀ ਅਰਦਾਸਾਂ ਸਦਕਾ ਰੱਬ ਨੇ ਸਾਡੀ ਝੋਲੀ ਛੋਟਾ ਸ਼ੁਭ ਪਾਇਆ ਤੇ ਸ਼ੁਭ ਦੀ ਅ, ਆਉਣ ਦੀ ਖੁਸ਼ੀ ਦੇ ਵਿੱਚ ਵੀ ਮਨੀਸ਼ ਨੂੰ ਗੋਡੇ ਗੋਡੇ ਚਾਅ ਚੜਿਆ ਹੋਇਆ ਤੇ ਇਹਨਾਂ ਦੀ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਉਹ ਅਸੀਂ ਇਹ ਚਾਹੁੰਦੇ ਹਾਂ ਕਿ ਸ਼ੁਭ ਵੀ, ਜੋ ਛੋਟਾ ਸ਼ੁਭ ਹੈ, ਵੱਡਾ ਹੋ ਕੇ ਉਸੇ ਤਰ੍ਹਾਂ ਹੀ ਵੱਡੀਆਂ ਬੁਲੰਦੀਆਂ ਨੂੰ ਸਿੱਧੂ ਮੂਸੇਵਾਲਾ ਵਾਂਗ ਹਾਸਲ ਕਰੇ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.